ਸਮਾਣਾ ਦੇ ਨਜ਼ਦੀਕ ਹਾਂਸੀ ਬੁਟਾਣਾ ਨਹਿਰ ਦੇ ਨਾਲ ਜਿਹੜੇ ਨਹਿਰੀ ਵਿਭਾਗ ਦੇ ਕੁਆਟਰ ਹੈ, ਉਹਦੇ ਵਿੱਚ ਇੱਕ ਪਸ਼ੂ ਕਰੂਰਤਾ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸ਼ਿਕਾਇਤਕਰਤਾ ਮੀਨਾਕਸ਼ੀ ਮਲਿਕ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਕਿ ਇੱਥੇ ਅਮਿਤ ਸ਼ਰਮਾ ਜੋ ਕਥਿਤ ਆਰੋਪੀ ਹੈ, ਉਸ ਵੱਲੋਂ ਇੱਥੇ ਜਿਹੜੇ ਕੁੱਤੇ ਪਿੱਲੇ ਸੀ ਉਹਨਾਂ ਨੂੰ ਮਾਰਿਆ ਗਿਆ ਹੈ। ਉਸ ਦੇ ਨਾਲ ਨਾਲ ਕੋਈ ਵੀਡੀਓ ਵਾਇਰਲ ਕੀਤੀ, ਇੱਕ ਪਿਟਬੁਲ ਡੋਗ ਹੈ, ਉਸ ਨੂੰ ਵੀ ਕਰੂਰਤਾ ਨਾਲ ਉਸ ਤੇ ਹਮਲਾ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਦੇਖਦੇ ਹੋਏ ਸ਼ਿਕਾਇਤ ਗੂਲਾ ਪੁਲਿਸ ਸਟੇਸ਼ਨ ਵਿੱਚ ਕੀਤੀ ਗਈ, ਜਿਸ ਤੇ ਪੁਲਿਸ ਵੱਲੋਂ ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲੇਕਿਨ ਕਥਿਤ ਆਰੋਪੀ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਮੇਰਾ ਇਸ ਦੇ ਵਿੱਚ ਕੋਈ ਗਲਤੀ ਨਹੀਂ ਹੈ, ਮੇਰਾ ਜਿਹੜਾ ਪਿਟਬੁਲ ਥਾ ਉਹ ਵੀ ਅਵਾਰਾ ਸੀ, ਉਹਨੂੰ ਮੈਂ ਆਪਣੇ ਕੇਅਰ ਕਰਦਾ ਸੀ। ਅਸੀਂ ਸੰਸਥਾ ਚਲਾਉਂਦੇ ਹਾਂ, ਜਿਹੜੇ ਇੱਕ ਪਾਲਤੂ ਸੜਕਾਂ ਤੇ ਕੁੱਤੇ ਜ਼ਖਮੀ ਹੋ ਜਾਂਦੇ ਹੈ, ਉਹਨਾਂ ਦਾ ਅਸੀਂ ਇਲਾਜ ਵੀ ਕਰਦੇ ਹਾਂ। ਮੈਂ ਕਰੂਰਤਾ ਪਸ਼ੂਆਂ ਤੇ ਬਿਲਕੁਲ ਨਹੀਂ ਕਰ ਸਕਦਾ, ਲੇਕਿਨ ਮੈਨੂੰ ਇੱਕ ਮੇਰੇ ਦੋਸਤ ਨੇ ਵੀਡੀਓ ਵਾਇਰਲ ਕਰਕੇ ਇਸ ਮਾਮਲੇ ਦੇ ਵਿੱਚ ਫਸਾਇਆ ਹੈ। ਮੈਂ ਨਿਰਦੋਸ਼ ਹਾਂ, ਇਹ ਉਸਕਾ ਕਹਿਣਾ ਹੈ। ਲੇਕਿਨ ਪੁਲਿਸ ਨੇ ਅਜੇ ਕਥਿਤ ਆਰੋਪੀ ਨੂੰ ਗ੍ਰਿਫਤਾਰ ਵੀ ਕਰਨਾ ਹੈ ਔਰ ਜਾਂਚ ਕੀਤੀ ਜਾ ਰਹੀ ਹੈ ਗੰਭੀਰਤਾ ਨਾਲ ਵੀ ਅਸਲੀ ਇਸ ਦੇ ਵਿੱਚ ਦੋਸ਼ੀ ਕੌਣ ਹੈ।
जी, मैं मीनाक्षी मलिक, रब दे जीव एनजीओ से। हमारी एनजीओ काम कर रही है बेजुबान के लिए, जो कि इंजर्ड हो जाते हैं सड़कों पे, और साथ साथ काम कर रही है एनिमल क्रुएलिटी के अगेंस्ट, जिसके चलते मेरे को पास एक पटियाला से एक वायरल वीडियो आती है और वहाँ के लोकल लोगों ने मेरे को संपर्क किया कि एक पिटबुल को बहुत बुरी तरीके से मारा गया है, जिसकी वजह से वो उसकी डेथ हो जाती है। और मैं वहाँ जा गई हूँ और मैंने वहाँ पे देखा कि वो सच में ही एक लोकल इलीगल शेल्टर वहाँ पे रन हो रहा था, जिसमें ये घटना घटी है। चलिए, मैंने जांच को आगे बढ़ाते हुए अपनी तरफ से उस एक लोकल जो वहाँ थाना था उसमें रिपोर्ट लिखवाई है उसकी, और एक सोशल मीडिया के प्रेशर के चलते और लोगों के, क्योंकि ये वीडियो काफ़ी वायरल हो गई थी, तो पुलिस को इसकी कंप्लेंट दर्ज करनी पड़ी। और एक लोकल एनजीओ जो वहाँ पर है, एक लेडी चला रही है जिसको सुषमा नाम से, वो हालांकि ये घटना दिसंबर की है, वायरल वीडियो अब हुआ है, उनको ही ये कंप्लेंट कर देनी चाहिए थी, पर वो कंप्लेंट करने की बजाय मुझे भी इस कंप्लेंट को करने से रोक रही हैं और मुझे डिफेम किया जा रहा है। पे कुछ ऐसी घटना होती है जो आप नहीं कर पाते हैं तो हमारे ऑर्गेनाइजेशन का नाम है रब दे जीव, आप उसको संपर्क कर सकते हैं। सो आगे जांच का विषय है कि वो एनजीओ को क्यों रोक रही हैं और इसको किस तरह से मारा गया, किस सर्कमस्टांसेस में मारा गया। अब ये पुलिस कार्रवाई भी आएगा और इसकी एफआईआर दर्ज हो चुकी है जी। Thank you so much जी।
ਕੁਛ ਨਹੀਂ ਹੈਗਾ, ਜਿਹੜੀ ਮਤਲਬ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਤੇ ਉਹਦੇ ਵਿੱਚ ਬੰਦਾ ਕੋਈ ਹੋਰ ਹੈ, ਮੈਨੂੰ ਬਸ ਇਹ ਹਨਾ ਉਹ ਜਾਣ ਕੇ ਫਸਾਇਆ ਜਾ ਰਿਹਾ। ਇੱਕ ਮੁੰਡਾ ਮੇਰੇ ਨਾਲ ਜੋ ਮੇਰੇ ਨਾਲ ਪਹਿਲਾਂ ਸੇਵਾ ਦੇ ਹਨਾ ਨਾਲ ਹੁੰਦਾ ਸੀਗਾ ਤੇ ਉਹ ਮੇਰੇ ਖਿਲਾਫ ਹੋ ਗਿਆ ਹਨਾ ਵੀ ਲੋਕ ਇਹਨੂੰ 100-200 ਰੁਪਏ ਕਿਉਂ ਦਿੰਦੇ ਨੇ।
ਤੁਹਾਡੇ,
ਹੁਣ ਦੇਖੋ, ਹੁਣ ਆਪਣੇ ਚਾਰ ਡੋਗ ਸਾਂਭਣੇ ਔਰ ਚਾਰ ਡੋਗ ਸਾਂਭਣੇ 'ਚ ਫਰਕ ਹੈ ਹਨਾ, ਤਾਂ ਮੈਨੂੰ ਹੈਲਪ ਲੈਣੀ ਪੈਂਦੀ ਸੀਗੀ, ਤਾਂ ਉਹਦੇ ਤੋਂ ਇਹ ਚੀਜ਼ ਹਨਾ ਆਪਣੀ ਜਰਨੀ ਹੋਈ। ਜਿਹੜੀ ਉਹ ਮਤਲਬ ਪਿਟਬੁੱਲ ਡੋਗ ਹੈ, ਉਹ ਉੱਥੇ ਜਿਹੜੀ ਟੀਮ ਬੈਠਦੀ ਮਤਲਬ ਗੋਤਾਖੋਰ ਦੀ ਟੀਮ, ਉਹਨਾਂ ਵੱਲੋਂ ਮਤਲਬ ਮਾਰੀ ਗਈ ਆ। ਉਹਦੇ ਵਿੱਚ ਮੇਰੀ ਸ਼ਕਲ ਨਹੀਂ ਹੈਗੀ, ਤਾਂ ਲੋਕ
ਤੁਸੀਂ ਖੜੇ ਤੇ ਗਏ ਸੀ ਜਦੋਂ ਕੋਈ ਇਨਫੋਰਮੇਸ਼ਨ ਪਿਟਬੁਲ ਨੂੰ ਮਾਰ ਰਹੇ ਸੀ?
ਜਦੋਂ ਤੱਕ ਮੈਂ ਉੱਥੇ ਪਹੁੰਚਿਆ ਤਾਂ ਉਹਨੂੰ ਮਤਲਬ ਉਹਨੂੰ ਮਾਰ ਚੁੱਕੇ ਸੀਗੇ।
ਕਿੰਨੇ ਪਿੱਲੇ ਮਰੇ ਸੀ?
ਉਹ ਜਦੋਂ ਮਤਲਬ ਐ ਲਾ ਲਓ ਕਿ ਪਿਟਬੁਲ ਨੇ ਮੇਰੇ ਦੋ ਤਿੰਨ ਡੌਗ ਖਾ ਲਏ ਸੀਗੇ ਔਰ ਮੈਂ ਉਹਨਾਂ ਨੂੰ ਐਵੇਂ ਕਿਹਾ ਸੀ ਕਿ ਮੈਂ ਇੱਥੇ ਹੈ ਨਹੀਂ, ਵੀ ਤੁਸੀਂ ਇਹਨੂੰ ਸਾਈਡ ਤੇ ਬੰਨ੍ਹ ਦਿਓ, ਜਦੋਂ ਆਪਾਂ ਆ ਗਏ ਆਪਾਂ ਸੋਚ ਲਾਂਗੇ ਇਹਦਾ।
ਤੁਸੀਂ ਉਹ ਪਿੱਲਿਆਂ ਦੇ ਕੋਲ ਪਿਟਬੁਲ ਬੰਨਿਆ ਸੀ?
ਨਹੀਂ, ਮਤਲਬ ਉੱਥੇ ਮਤਲਬ ਖੁੱਲੀ ਫਿਰਦੀ ਸੀ ਅਮਨ।
ਖੁੱਲੀ ਫਿਰਦੀ ਤੁਹਾਡੀ ਪਿਟਬੁਲ?
ਹਾਂਜੀ ਹਾਂ।
ਖੁੱਲੀ ਕਰਕੇ ਉਹਨੇ ਹਮਲਾ ਕਰ।
ਹਾਂ।
ਪਿਟਬੁਲ ਤੁਹਾਡੀ ਆਪਣੀ ਪਾਲਤੂ ਸੀ?
ਨਹੀਂ, ਪਾਲਤੂ ਨਹੀਂ ਸੀ, ਉਹ ਮੈਂ ਰੈਸਕਿਊ ਕੀਤੀ ਸੀ ਰੋਡ ਦੇ ਉੱਤੋਂ।
ਓਕੇ।
ਉਹਦੀ ਹਾਲਤ ਬਹੁਤ ਮਾੜੀ ਸੀਗੀ।
ਉਸਕਾ ਵੀ ਇਲਾਜ ਕੀਤਾ?
ਹਾਂ, ਤੇ ਇਹ ਉਹਨੂੰ ਮੈਂ ਠੀਕ ਕਰਕੇ ਆਪਣਾ ਉਹਦਾ ਪ੍ਰੋਪਰ ਇਲਾਜ ਕਰਵਾ ਕੇ ਉਹਨੂੰ ਮੈਂ ਛੱਡਤਾ ਸੀ ਖੁੱਲ੍ਹਾ। ਇਹ ਮੇਰਾ ਪਰਸਨਲ ਬਿਜ਼ਨਸ ਹੈ, ਮੈਂ ਇੱਕ ਡਾਂਸ ਟੀਚਰ ਹਾਂ, ਮੇਰੀ ਅਕੈਡਮੀ ਹੈ ਸਮਾਣੇ ਦੇ ਵਿੱਚ।
ਤੇ ਉਹ ਜਿਹੜਾ ਮੁੰਡਾ ਤੁਸੀਂ ਦੱਸ ਰਹੇ ਹੋ, ਉਹ ਤੁਹਾਡੇ ਡਾਂਸਿੰਗ ਮੇਂ ਥਾ ਤੁਹਾਡੇ ਨਾਲ ਕਿੱਥੇ?
ਉਹ ਮੇਰਾ ਦੋਸਤ ਹੈ ਤੇ ਉਹ ਮੇਰੇ ਨਾਲ ਡੌਗ ਤੇ ਜਿਵੇਂ ਮਤਲਬ ਸੇਵਾ ਤੇ ਜਾਂਦਾ ਹੁੰਦਾ, ਜਿਵੇਂ ਕੋਈ ਨਾ ਹਨਾ ਟ੍ਰੀਟਮੈਂਟ ਆਉਣਾ, ਤੁਸੀਂ ਡੌਗ ਨੂੰ ਮਤਲਬ ਹਨਾ ਮਤਲਬ ਇਕੱਠੇ ਜਾਣਾ ਚੱਕਣ ਵਾਸਤੇ।
ਤੁਸੀਂ ਚੱਕਣ ਜਾਂਦੇ ਸੀ?
ਜੀ ਜੀ।
ਠੀਕ।
ਜਿਹੜਾ ਕੋਈ ਡੋਗ ਜ਼ਖਮੀ ਹੋਵੇ।
ਹੁਣ ਤੁਹਾਡਾ ਕੀ ਕਹਿਣਾ ਹੈ, ਜਿਹੜਾ ਤੁਹਾਡੇ ਮਾਮਲਾ ਦਰਜ ਕਰਾਇਆ, ਕਿਹਨੇ ਕੀਤਾ ਮਾਮਲਾ, ਕਿੱਥੇ ਸ਼ਿਕਾਇਤ?
ਮੈਂ ਬੇਕਸੂਰ ਹਾਂ। ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹ ਸ਼ੁਭਮ ਬੰਦੇ ਨੇ ਜਾਣ ਕੇ ਕੀਤੀਆਂ ਨੇ। ਜਿਹੜੇ ਮਤਲਬ ਵੀਡੀਓ ਦੇ ਵਿੱਚ ਡੌਗਸ ਮਤਲਬ ਮਰੇ ਹੋਏ ਪਾਏ ਗਏ ਨੇ, ਉਹਨਾਂ ਨੂੰ ਇੱਕ ਮਤਲਬ ਐਂ ਲਾ ਲਓ ਕਿ ਪਾਰਵੋ ਹੋ ਗਿਆ ਸੀਗਾ, ਉਹ ਪਾਰਵੋ ਵਿੱਚ ਡੌਗ ਮਰੇ ਨੇ, ਠੀਕ ਹੈ। ਜਿਵੇਂ ਦੋ ਹਨਾ ਸਵੇਰੇ ਮਰ ਗਏ, ਦੋ ਸ਼ਾਮ ਨੂੰ ਮਰ ਗਏ।
ਕੋਈ ਬਿਮਾਰੀ ਲੱਗੀ ਸੀ ਕੋਈ ਡੋਗਾਂ ਨੂੰ?
ਹਾਂ, ਉਹਨਾਂ ਦਾ
ਕਿੰਨੇ ਕਿੰਨੇ ਛੋਟੇ ਸੀ ਉਹ ਬੱਚੇ?
ਇੱਕ ਮਹੀਨੇ ਦਾ ਡੌਗ ਸੀ।
ਕਿੰਨੇ ਸੀ?
ਉਹ ਹੋਣੇ 6-7।
ਅੱਛਾ, ਸਾਰੇ ਮਰ ਗਏ।
ਹਾਂ, ਉਹ ਕਾਫੀ ਜ਼ਿਆਦਾ ਉਹ ਸੀਰੀਅਸ ਸੀਗੇ।
ਤੇ ਪਿਟਬੁਲ ਨੇ ਵੀ ਕੋਈ ਮਤਲਬ ਹਮਲਾ ਕੀਤਾ ਉਹਨਾਂ ਦੇ ਕੋਈ ਉਹਨਾਂ ਪਿੱਲਿਆਂ ਤੇ?
ਨਹੀਂ, ਉਹ ਵਾਲਾ ਮਤਲਬ ਮਾਮਲਾ ਮਤਲਬ ਅਲੱਗ ਹੈ, ਜੋ ਪਿਟਬੁਲ ਵਾਲਾ, ਉਹ ਛੋਟੇ ਡੌਗ ਵਾਲਾ ਅਲੱਗ ਹੈ। ਜਦੋਂ ਉਹਲੇ ਉਹ ਤਾਂ ਹਲਕੀ ਹੋਣੀ, ਪਤਾ ਨਹੀਂ ਕੀ ਚੱਕਰ ਹੈ, ਮੈਂ ਹੈ ਨਹੀਂ ਸੀਗਾ ਤੇ ਮੈਨੂੰ ਡੇਰੇ ਵਾਲੇ ਦਾ ਫੋਨ ਆਇਆ ਵੀ ਤੂੰ ਆ ਜਾ, ਵੀ ਇਹਦਾ ਕੋਈ ਨਾ ਕੋਈ ਹਿੱਲਾ ਕਰਦੇ ਆ।
ਪਿਟਬੁਲ ਦਾ ਕੀ ਮਾਮਲਾ ਫਿਰ?
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨੂੰ ਮਤਲਬ ਬੰਨ ਦਿਓ, ਜਦੋਂ ਮੈਂ ਆ ਗਿਆ ਆਪਾਂ ਮਤਲਬ ਕਾਰਪੋਰੇਸ਼ਨ ਨੂੰ ਫੋਨ ਕਰਾਂਗੇ ਵੀ ਜੋ ਵੀ ਇਹਦਾ ਹਿੱਲਾ ਹੋਊਗਾ ਆਪਾਂ ਕਰ ਦਾਂਗੇ। ਔਰ ਜਦੋਂ ਤੱਕ ਮੈਂ ਉੱਥੇ ਪਹੁੰਚਿਆ, ਉਹਨਾਂ ਨੇ ਮਤਲਬ ਪਿਟਬੁਲ ਨੂੰ ਮਤਲਬ ਬੰਨ ਕੇ ਉਹਨੂੰ ਮਾਰਤਾ ਸੀਗਾ। ਔਰ ਮੈਂ ਕਿਹਾ ਵੀ ਤੁਸੀਂ ਹਾਂ, ਜੋ ਤੁਹਾਡੀ ਡੇਰੇ ਦੀ ਟੀਮ ਸੀਗੀ।
ਮਾਰਿਆ ਕਿਹਨਾਂ ਨੇ, ਜਿਹੜੇ ਬੰਦੇ ਸੀ ਉੱਥੇ? ਉਹਨਾਂ ਨੇ ਮਾਰਤਾ ਪਿਟਬੁਲ ਨੂੰ?
ਹਾਂਜੀ, ਪਿਟਬੁਲ। ਮੈਂ ਕਿਹਾ ਉਹਨਾਂ ਨੂੰ, ਮੈਂ ਇਹ ਵੀ ਕਿਹਾ ਵੀ ਤੁਸੀਂ ਬਹੁਤ ਗਲਤ ਤਰੀਕੇ ਨਾਲ ਮਾਰੀ ਹੈ, ਵੀ ਐ ਮਾਰਨ ਦਾ ਕੋਈ ਰੂਲ ਨਹੀਂ ਬਣਦਾ।
ਮਾਰੀ ਉਹਨਾਂ ਸੀ?
ਮਾਰੀ ਹੁਣ ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਬੰਦਾ ਮਾਰਨ ਵਾਲਾ ਕੋਈ ਹੋਰ ਹੈ।
ਤੁਹਾਡਾ ਨਾਮ ਤੁਹਾਨੂੰ ਫਸਾਇਆ ਹੈ।
ਮੈਨੂੰ ਫਸਾਇਆ ਜਾ ਰਿਹਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।